ਜੈ ਭੀਮ, ਜੈ ਭਾਰਤ। ਮੈਂ ਸਰਬਜੀਤ ਸਿੰਘ ਬਰੋਟਾ ਪੁਰੋ ਨੰਗਲ ਅਤੇ ਮੇਰੀ ਵਾਈਫ ਸਰਪੰਚ ਬਣੀ ਸ਼੍ਰੀਮਤੀ ਨੀਸ਼ਾ ਦੇਵੀ। ਆਪਾਂ ਸਾਰੇ ਪਿੰਡ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ, ਮਾਘੀ ਦੀਆਂ ਲੱਖ ਲੱਖ ਵਧਾਈਆਂ। ਅਤੇ ਸਾਨੂੰ ਸਾਡੇ ਪਿੰਡ ਨੇ ਸਰਪੰਚ ਬਣਾਇਆ, ਇਲੈਕਸ਼ਨ ਲੜ ਕੇ ਸਰਪੰਚ ਬਣੇ। ਆਪਾਂ ਸਾਰੇ ਪਿੰਡ ਦੇ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਇਆ। ਅਤੇ ਮੈਂ ਆਪਣੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਅਤੇ ਜੋ ਲੋਕਾਂ ਨੇ ਮੇਰੇ ਤੋਂ ਚਾਹਿਆ ਸੀਗਾ, ਮੇਰੇ ਤੋਂ ਉਮੀਦਾਂ ਕੀਤੀਆਂ ਸੀਗੀਆਂ, ਮੈਂ ਕੋਸ਼ਿਸ਼ ਕਰਾਂਗਾ ਬੜੀ ਇਮਾਨਦਾਰੀ ਨਾਲ ਸਾਰੇ ਕੰਮ ਕਰਾਂਗਾ ਵਧੀਆ ਤਰੀਕੇ ਨਾਲ। ਮੈਂ ਔਰ ਮੇਰੀ ਵਾਈਫ ਮਿਲ ਕੇ ਪਿੰਡ ਦੇ ਸਾਰੇ ਜਿਹੜੇ ਕੰਮ ਹੋਣ ਵਾਲੇ ਆ ਕਰਾਂਗੇ ਜੀ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਮੈਂ ਫਿਰ ਸਾਰੇ ਪਿੰਡ ਨੂੰ ਲੋਹੜੀ ਦੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਬਲਵਿੰਦਰ ਕੌਰ ਖਾਲਸਾ, ਸ਼ਹਿਰੀ ਪ੍ਰਧਾਨ ਇਸਤਰੀ ਅਕਾਲੀ ਦਲ, ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਅਸੀਂ ਲੋਹੜੀ ਦੀਆਂ ਵਧਾਈਆਂ ਦਿੰਦੇ ਹਾਂ, ਮਾਘੀ ਦੀਆਂ ਵਧਾਈਆਂ ਦਿੰਦੇ ਹਾਂ ਜੀ। ਸਭ ਪਰਿਵਾਰਾਂ 'ਤੇ ਖੁਸ਼ੀਆਂ ਭਰਿਆ ਤਿਉਹਾਰ ਆਵੇ, ਆਪ ਸਭ ਦੇ ਵਿਹੜਿਆਂ ਵਿੱਚ ਖੁਸ਼ੀਆਂ ਆਉਣ, ਲੋਹੜੀ ਦਾ ਅਤੇ ਮਾਘੀ ਦਾ ਰੱਜ ਕੇ ਆਨੰਦ ਮਾਣੋ। ਸੋ ਇੱਕ ਗੱਲ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੂੰਗੀ ਕਿ ਜਿੱਥੇ ਅਸੀਂ ਲੋਹੜੀ ਦੀਆਂ ਖੁਸ਼ੀਆਂ ਮਾਣੀਆਂ, ਉੱਥੇ ਬੱਚਿਆਂ ਕੋਲੋਂ ਜਿਹੜੀ ਡੋਰ ਆ, ਇਹ ਚਾਈਨਾ, ਇਹਦੇ 'ਤੇ ਰੋਕ ਲਾਉਣੀ ਚਾਹੀਦੀ ਹੈ। ਬੱਚੇ ਡੋਰ ਜਿਹੜੀ ਚਾਈਨਾ ਵਰਤਦੇ ਆ, ਇਹਦੇ ਨਾਲ ਬਹੁਤ ਬਹੁਤ ਹਾਦਸੇ ਹੁੰਦੇ ਆ। ਡੋਰ ਵੇਚਣ ਵਾਲਿਆਂ 'ਤੇ ਅਤੇ ਖਰੀਦਣ ਵਾਲਿਆਂ 'ਤੇ ਰੋਕ ਲਾਉਣੀ ਚਾਹੀਦੀ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਜੀ। ਸੋ ਦਾਸ ਦੀ ਬੇਨਤੀ ਕਬੂਲ ਕਰਨੀ। ਖੁਸ਼ੀਆਂ ਮਾਣੋ, ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਕੌਰ, Hoshiarpur Focus ਅਦਾਰੇ ਦੀ ਸਮੁੱਚੀ ਟੀਮ ਵੱਲੋਂ ਲੋਹੜੀ ਤੇ ਮਾਘੀ ਦੀਆਂ ਪਿੰਡ ਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਨਵਾਂ ਸਾਲ ਸਾਰਿਆਂ ਦਾ ਖੁਸ਼ੀਆਂ ਭਰਿਆ ਬਤੀਤ ਕਰੇ ਜੀ। ਧੰਨਵਾਦ।